ਹਾਂ, ਬਠਿੰਡੇ ਉਤਰੇ ਸੀਗੇ? ਹਾਂਜੀ। ਬਠਿੰਡੇ ਫਿਰ ਤੁਸੀਂ ਬੱਸ ਤੇ ਆਏ? ਹਾਂਜੀ। ਬੱਸ ਵਾਲੇ ਫਿਰ ਤੁਹਾਨੂੰ ਜੈਤੋ ਤੱਕ ਲੈ ਕੇ ਆਏ?
ਤਰਲਾ ਮਾਰਿਆ।
ਗੱਡੀ ਜੈਤੋ ਤੱਕ ਹੀ ਆਉਣੀ। ਡਰਾਈਵਰ ਕੌਣ ਆ? ਬੱਸ ਦੇ ਡਰਾਈਵਰ ਕੌਣ ਆ?
ਆ ਵੀਰ।
ਬਾਈ।
ਬੱਸ ਦਾ ਡਰਾਈਵਰ ਮੈਂ।
ਕਿਹੜੇ ਆਏ ਆ ਬਾਈ, ਦੱਸੀਂ ਕਰਾਂ।
ਇਹ ਬਾਈ ਜੀ ਆਪਣਾ ਬੜੌਦੇ ਤੋਂ ਆਏ ਆ, ਵਾਇਆ ਟ੍ਰੇਨ ਬਠਿੰਡਾ। ਬਠਿੰਡਿਓਂ ਇਹਨਾਂ ਨੂੰ ਅੱਗੇ ਕੋਈ ਨਾ ਸਾਧਨ ਮਿਲਣੇ ਕਰਕੇ ਟ੍ਰੇਨਾਂ ਬਿਲਕੁਲ ਬੰਦ ਆ, ਚੱਕਾ ਜਾਮ ਆ। ਪੰਜਾਬ ਦੇ ਵਿੱਚ ਪੂਰੀ ਭਾਰੀ ਹੜਤਾਲ ਆ ਔਰ ਟਰਾਂਸਪੋਰਟਾਂ ਦੁਕਾਨਦਾਰਾਂ ਨੂੰ ਪੂਰੀ ਹਮਾਇਤ ਮਿਲ ਰਹੀ ਹੈ। ਅਗਰ ਜੋ ਇਹ ਬਾਈ ਜੀ ਆਪ ਕੰਪਨੀਆਂ ਦੇ ਅਲੱਗ-ਅਲੱਗ ਕੰਮ ਕਰਦੇ ਆ, ਉੱਥੇ ਟ੍ਰੇਨ ਤੋਂ ਉਤਰੇ, ਇਹਨਾਂ ਨੇ PRTC ਬੱਸ ਫੜੀ ਔਰ ਵਾਇਆ ਬਾਜਾਖਾਨਾ ਹੋ ਕੇ ਜੈਤੋ ਗੰਗਸਰ ਗੁਰਦੁਆਰੇ ਦੇ ਬਾਹਰ ਅੱਗੇ ਖੜੇ ਆ। ਇੱਥੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜੋ ਧਰਨਾ ਲੱਗਿਆ ਹੋਇਆ, ਹੜਤਾਲ ਹੈਗੀ ਹੈ। ਹੜਤਾਲ ਦੇ ਸਬੰਧ 'ਚ ਇਹ ਬਾਈ ਜੀ ਕਹਿੰਦੇ ਅਸੀਂ ਵੀ ਤੁਹਾਡੀ ਹਮਾਇਤ ਆ। ਜੋ MSP ਦੀ ਗਰੰਟੀ ਕਾਨੂੰਨ ਦੇ ਮੁਤਾਬਕ ਡੱਲੇਵਾਲ ਸਾਹਿਬ ਮਰਨ ਵਰਤ ਤੇ ਅੱਜ 35ਵਾਂ ਦਿਨ ਜਾਰੀ ਹੋ ਚੁੱਕਿਆ ਹੈ। ਉਹਦੇ ਸਬੰਧ ਵਿੱਚ ਇਹ ਬਾਈ ਅਲੱਗ-ਅਲੱਗ ਕੰਪਨੀਆਂ ਤੋਂ
ਤੇ ਇਹ ਬਾਈ ਆ ਇੰਨੀ ਦੂਰੋਂ ਆ ਕੇ ਤੇ ਆਪਣੇ ਪੰਜਾਬ ਵਾਲਿਆਂ ਨੂੰ ਕੀ ਕਹਿਣਾ ਚਾਹੁੰਦਾ ਜਿਹੜੇ ਘਰਾਂ 'ਚ ਬੈਠੇ ਆ?
ਦੇਖੋ, ਜਿਹੜੇ ਪੰਜਾਬ ਦੇ ਵਿੱਚ ਜ਼ਮੀਰ ਤੇ ਜ਼ਮੀਨ ਜਿਹਨੇ ਬਚਾਉਣੀ ਹੈ, ਉਹ ਅੱਜ ਸਾਡੀ ਇਸ ਧਰਨੇ ਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ ਹੈ। ਵੈਸੇ ਤਾਂ ਕੋਈ ਐਸੀ ਗੱਲ ਨਹੀਂ, ਸਾਰੇ ਕਿਸਾਨਾਂ ਦਾ ਔਰ ਦੁਕਾਨਦਾਰਾਂ ਦਾ ਵੈਸੇ ਹਮਾਇਤ ਆ, ਕੋਈ ਐਸੀ ਗੱਲ ਨਹੀਂ, ਪਰ ਅਸੀਂ ਇਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇੰਨੀ ਤੀਜੀ ਕਿ ਚੌਥੀ ਸਟੇਟ ਦੇ ਵਿੱਚੋਂ ਸਾਡੀ ਹਮਾਇਤ ਕਰਨ ਆਏ ਆ ਇੰਨੀ ਦੂਰੋਂ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨਾਂ ਦਾ ਏਕਾ।
ਮੋਦੀ ਦੀ ਸਰਕਾਰ ਮੋਦੀ ਦੀ ਸਰਕਾਰ ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਮੋਦੀ ਦੀ ਸਰਕਾਰ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਕਿਸਾਨਾਂ ਮਜ਼ਦੂਰਾਂ ਦਾ ਏਕਾ
ਜਿੰਦਾਬਾਦ! ਜਿੰਦਾਬਾਦ!